Arvind kejriwal ji को एक और समन मोदी जी की ईडी ने भेज दिया कि गिरफ्तारी करने के लिए कोई बैकअप प्लान की शुरुआत हो रही है कि अगर इस मामले में नहीं गिरफ्तार कर पाए तो उस मामले में गिरफ्तार कर लेंगे।
अगर इसमें कोई ईमानदार हो, गलती से आ गया हो तो बता देना, नहीं तो मैंने देश के बेईमानों की लिस्ट बनाई थी।
Education is not the amount of information that is put in the human brain. It must have man-making, character-making, and life-building assimilation of ideas.
हमारी पार्टी एक कट्टर ईमानदार पार्टी है।
ईडी ने अपना असली रूप सामने रख दिया है कि जो छापे पड़ रहे हैं, जो समन्स आ रहे हैं, वो सिर्फ और सिर्फ एक ही मकसद से हैं कि वो दिल्ली के मुख्यमंत्री Arvind kejriwal पे हमला करना चाहते हैं, दिल्ली के मुख्यमंत्री Arvind kejriwal जी को कुचलना चाहते हैं। भारतीय जनता पार्टी को पता है, प्रधानमंत्री नरेंद्र मोदी जी को पता है कि अगर कोई एक नेता है जो उन्हें चैलेंज कर सकता है। और फर्जी केस में कल Arvind kejriwal जी को नोटिस भेज।
ਦੋਸਤੋ, ਇਹ ਬਿਆਨ ਅਕਸਰ ਸਾਡੇ ਦਿਮਾਗ ਵਿੱਚ ਉਲਝਣਾਂ ਪੈਦਾ ਕਰਦੇ ਹਨ ਕਿ ਇਹਨਾਂ ਬਿਆਨਾਂ ਤੋਂ ਅੰਦਾਜ਼ਾ ਕੀ ਲਾਈਏ ਕਿ ਇੱਕ ਸਟੇਟ ਦੇ ਮੁੱਖ ਮੰਤਰੀ ਜਾਂ ਡਿਪਟੀ ਸੀਐਮ ਕੀ ਉਹਨਾਂ ਨੂੰ ਵੀ ਬਿਲਕੁਲ ਨਿਰਦੋਸ਼ ਹੋਣ ਦੇ ਬਾਵਜੂਦ ਅਰੈਸਟ ਕਰਕੇ ਸਲਾਖਾਂ ਪਿੱਛੇ ਸੁੱਟ ਦਿੱਤਾ ਜਾ ਸਕਦਾ ਹੈ? ਇੱਕ ਇੱਕ ਸਾਲ ਦਾ ਵਕਫਾ ਹੋਣ ਤੇ ਵੀ ਉਹਨਾਂ ਨੂੰ ਜ਼ਮਾਨਤ ਤੱਕ ਨਹੀਂ ਦਿੱਤੀ ਜਾਂਦੀ, ਫਿਰ ਆਮ ਸਧਾਰਨ ਨਾਗਰਿਕ ਉਹਨਾਂ ਦਾ ਕੀ ਹਾਲ ਹੋਵੇਗਾ? ਜੇ ਇੱਕ ਮੁੱਖ ਮੰਤਰੀ ਜਾਂ ਡਿਪਟੀ ਸੀਐਮ ਆਪਣੇ ਆਪ ਨੂੰ ਕੱਟੜ ਇਮਾਨਦਾਰ ਅਤੇ ਬੇਕਸੂਰ ਹੋਣ ਦਾ ਦਾਅਵਾ ਕਰਨ ਦੇ ਬਾਵਜੂਦ ਨਹੀਂ ਬਚਾ ਸਕਦਾ, ਤਾਂ ਆਮ ਜਨਤਾ ਜਿਨ੍ਹਾਂ ਦਾ ਉਹ ਰਿਪਰੈਜ਼ੈਂਟੇਟਿਵ ਹੁੰਦਾ ਹੈ, ਉਹਨਾਂ ਨੂੰ ਕੀ ਸੁਰੱਖਿਆ ਅਤੇ ਕੀ ਇਨਸਾਫ ਉਹ ਦਿਵਾਉਣ ਵਿੱਚ ਸਹਾਇਕ ਹੋਵੇਗਾ? ਆਖਰ ਦੋਸਤੋ, ਕੀ ਸੱਚਮੁੱਚ ਹੀ ਇੰਨੀ ਹਨੇਰਗਰਦੀ ਮਚੀ ਹੋਈ ਹੈ ਅਤੇ ਅਦਾਲਤਾਂ ਕੀ ਉਹ ਅਕਲੋਂ ਅੰਨੀਆਂ ਹੋਈਆਂ ਪਈਆਂ ਨੇ ਜਿਹੜੀਆਂ ਜ਼ਮਾਨਤਾਂ ਤੱਕ ਨਹੀਂ ਦਿੰਦੀਆਂ? ਦੋਸਤੋ, ਦਿੱਲੀ ਦੀ aam aadmi party, ਉਸ ਦੀ ਗਵਰਨਮੈਂਟ ਦੇ ਕੈਬਨਿਟ ਮੰਤਰੀਆਂ ਅਤੇ ਸੰਵਿਧਾਨਿਕ ਅਹੁਦਿਆਂ ਤੇ ਬੈਠੇ ਉਸ ਦੇ ਨੇਤਾਵਾਂ ਦੇ ਬਿਆਨ ਇਹੋ ਤਾਂ ਸਪਸ਼ਟ ਰੂਪ ਵਿੱਚ ਕਹਿ ਰਹੇ ਹਨ। ਚਲੋ ਇਸ ਉਲਝਣ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਦੋਸਤੋ, ਦਿੱਲੀ ਵਿੱਚ ਇੱਕ ਮਸ਼ਹੂਰ ਘੁਟਾਲਾ ਹੋਇਆ ਦੱਸਿਆ ਜਾਂਦਾ ਹੈ, ਜਿਸ ਦਾ ਨਾਂ ਹੈ ਦਿੱਲੀ ਲਿਕਰ ਸਕੈਮ, ਮਤਲਬ ਸ਼ਰਾਬ ਘੁਟਾਲਾ। ਉਸ ਵਿੱਚ aam aadmi party ਦੇ ਕਈ ਵੱਡੇ ਨੇਤਾ ਲਪੇਟੇ ਵਿੱਚ ਆ ਚੁੱਕੇ ਹਨ।
ਇਸ ਘੁਟਾਲੇ ਦੀ ਲੇਟੈਸਟ ਅਪਡੇਟ ਇਹ ਹੈ ਕਿ ਦੋਸਤੋ, ਇੱਕ ਸਾਊਥ ਸਟੇਟ ਦੀ ਐਕਸ ਸੀਐਮ ਦੀ ਪੁੱਤਰੀ ਕੇ ਕਵਿਤਾ, ਉਹਨਾਂ ਨੂੰ ਵੀ ਈਡੀ ਨੇ ਗ੍ਰਿਫਤਾਰ ਕਰਕੇ ਦਿੱਲੀ ਅਰੈਸਟ ਕਰਕੇ ਲੈ ਆਂਦਾ ਹੈ ਅਤੇ ਹੋਰ ਫਰਦਰ ਇਨਕੁਆਇਰੀ ਲਈ ਉਹਨਾਂ ਨੂੰ ਦਿੱਲੀ ਲਿਆ ਕੇ ਇੱਥੇ ਪੁੱਛਤਾਛ ਹੋ ਰਹੀ ਹੈ ਉਹਨਾਂ ਕੋਲੋਂ। ਮੀਡੀਆ ਵਿੱਚ ਇਹ ਚਰਚਾ ਸ਼ੁਰੂ ਹੋ ਚੁੱਕੀ ਹੈ ਕਿ ਦਿੱਲੀ ਦੀ aam aadmi party ਦੀ ਟੋਪ ਲੀਡਰਸ਼ਿਪ ਨੇ ਲਗਭਗ 100 ਕਰੋੜ ਤੱਕ ਦਾ ਅਵੈਧ ਲੈਣ ਦੇਣ ਕੀਤਾ ਹੈ ਇਸ ਘਪਲੇ ਵਿੱਚ। ਦੋਸਤੋ, ਇਹ ਜੋ ਸ਼ਰਾਬ ਘੁਟਾਲਾ ਹੋਇਆ ਦੱਸਿਆ ਜਾਂਦਾ ਹੈ, ਇਸ ਵਿੱਚ ਸਾਊਥ ਦੀ ਦੱਸਦੇ ਹਨ ਕਿ ਇੱਕ ਲਿਕੁਅਰ ਲੋਬੀ ਸ਼ਾਮਲ ਹੋਈ ਦੱਸੀ ਜਾਂਦੀ ਹੈ। ਇੱਥੋਂ ਤੱਕ ਕਿ ਸੁਪਰੀਮ ਕੋਰਟ ਨੇ ਵੀ ਮੰਨ ਲਿਆ ਹੈ ਕਿ ਤਕਰੀਬਨ 368 ਕਰੋੜ ਦੀ ਰਕਮ ਦਾ ਅਵੈਧ ਲੈਣ ਦੇਣ ਹੋਇਆ ਹੈ, ਜਿਸ ਨੂੰ ਸ਼ੱਕੀ ਕਿਹਾ ਜਾ ਸਕਦਾ ਹੈ। ਇਹੋ ਘੁਟਾਲਾ ਮੰਨਿਆ ਜਾ ਰਿਹਾ ਹੈ। ਇਸੇ ਦੀ ਇਨਕੁਆਇਰੀ ਕਰਕੇ ਹੀ ਦਿੱਲੀ ਦੇ ਐਕਸ ਡਿਪਟੀ ਸੀਐਮ ਮਨੀਸ਼ ਸਿਸੋਦੀਆ, ਜੋ ਉਸ ਵੇਲੇ ਸੰਬੰਧਿਤ ਵਿਭਾਗ ਦੇ ਮੰਤਰੀ ਸਨ, ਉਹਨਾਂ ਨੂੰ ਫੜ ਕੇ ਜੇਲ੍ਹ ਪਿੱਛੇ ਸੁੱਟਿਆ ਗਿਆ ਅਤੇ ਹਾਲੇ ਤੱਕ ਉਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ ਗਈ, ਕਿਉਂਕਿ ਦਿੱਲੀ ਲਿਕਰ ਪਾਲਿਸੀ ਉਹਨਾਂ ਦੀਆਂ ਹਦਾਇਤਾਂ ਮੁਤਾਬਕ ਹੀ ਬਣਾਈ ਗਈ ਸੀ ਅਤੇ ਬਦਲੀ ਗਈ ਸੀ। ਉਹਨਾਂ ਨੂੰ ਹਾਲੇ ਤੱਕ ਇਸ ਕਰਕੇ ਜ਼ਮਾਨਤ ਨਹੀਂ ਦਿੱਤੀ ਗਈ ਕਿਉਂਕਿ ਜੇ ਉਹਨਾਂ ਨੂੰ ਜ਼ਮਾਨਤ ਦਿੱਤੀ ਜਾਂਦੀ ਹੈ ਤਾਂ ਉਹ ਬਾਹਰ ਆ ਕੇ ਸਬੂਤਾਂ ਨਾਲ ਅਤੇ ਤਕਰੀਬਨ ਗਵਾਹਾਂ ਨਾਲ ਵੀ ਛੇੜਛਾੜ ਕਰ ਹੀ ਸਕਦੇ ਹਨ। ਦੋਸਤੋ, aam aadmi party ਦੇ ਦਿੱਲੀ ਦੇ ਇੱਕ ਹੋਰ ਟੋਪ ਦੇ ਨੇਤਾ ਸੰਜੇ ਸਿੰਘ, ਜੋ ਰਾਜ ਸਭਾ ਮੈਂਬਰ ਵੀ ਹਨ, ਉਹ ਹਾਲੇ ਵੀ ਇਸ ਲਿਕਰ ਕੇਸ ਵਿੱਚ ਜੇਲ੍ਹ ਵਿੱਚ ਹਨ। ਉਹਨਾਂ ਨੂੰ ਜ਼ਮਾਨਤ ਤੱਕ ਨਹੀਂ ਮਿਲੀ ਹੈ। ਬਸ ਲੰਘੇ ਦਿਨੀ ਹੀ ਉਹਨਾਂ ਨੂੰ ਫੇਰ ਤੋਂ ਰਾਜ ਸਭਾ ਮੈਂਬਰ ਨਾਮਜ਼ਦਗੀ ਲਈ ਕੁਝ ਘੰਟਿਆਂ ਦੀ ਹੀ ਜ਼ਮਾਨਤ ਮਿਲੀ ਸੀ, ਪਰ ਉਹ ਵੀ ਪੂਰੀਆਂ ਸ਼ਰਤਾਂ ਨਾਲ। ਹੁਣ ਦੱਸਦੇ ਹਨ ਕਿ ਦੋਸਤੋ, ਦਿੱਲੀ ਦੇ ਡਿਪਟੀ ਸੀਐਮ ਸ਼੍ਰੀਮਾਨ ਮਨੀਸ਼ ਸਿਸੋਦੀਆ, ਉਹਨਾਂ ਨੇ ਆਪਣੀ ਜ਼ਮਾਨਤ ਲਈ ਇੱਕ ਆਖਰੀ ਕੋਸ਼ਿਸ਼ ਕੀਤੀ, ਉਹ ਵੀ ਰੱਦ ਹੋ ਗਈ। ਇਸ ਮੌਕੇ ਦੱਸਦੇ ਹਨ ਕਿ ਈਡੀ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਹੁਣ ਸਿਰਮੌਰ ਕਲਪਰੇਟ, ਮੁੱਖ ਸਾਜ਼ਿਸ਼ਕਰਤਾ, ਉਹਨਾਂ ਦੀ ਗ੍ਰਿਫਤਾਰੀ ਹੋਣ ਵਾਲੀ ਹੈ, ਇਸ ਕਰਕੇ ਇਹਨਾਂ ਦਾ ਬਾਹਰ ਜਾਣਾ ਠੀਕ ਨਹੀਂ ਹੈ। ਅਦਾਲਤ ਨੇ ਉਹਨਾਂ ਦੀ ਇਹ ਗੱਲ ਸਵੀਕਾਰ ਕਰ ਲਈ ਹੈ ਤੇ ਮਨੀਸ਼ ਸਿਸੋਦੀਆ ਫੇਰ ਦੁਬਾਰਾ ਜੇਲ੍ਹ ਦੀਆਂ ਸਲਾਖਾਂ ਪਿੱਛੇ ਹਨ, ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ। ਦੋਸਤੋ, ਇਹ ਜੋ ਈਡੀ ਦਾ ਬਿਆਨ ਆਇਆ ਸੀ ਕਿ ਹੁਣ ਮੁੱਖ ਕਲਪਰੇਟ ਉਹਨਾਂ ਦੀ ਗ੍ਰਿਫਤਾਰੀ ਦੀ ਤਕਰੀਬਨ ਤਿਆਰੀ ਹੈ, ਇਸ ਨੇ ਚਰਚਾ ਸ਼ੁਰੂ ਕਰ ਦਿੱਤੀ ਕਿ ਸ਼ਾਇਦ ਦਿੱਲੀ ਦੇ ਸੀਐਮ, ਹਾਂਜੀ, ਦਿੱਲੀ ਦੇ ਮੁੱਖ ਮੰਤਰੀ ਸ਼੍ਰੀਮਾਨ ਅਰਵਿੰਦ ਕੇਜਰੀਵਾਲ, ਉਹ ਵੀ ਗ੍ਰਿਫਤਾਰ ਕੀਤੇ ਜਾ ਸਕਦੇ ਹਨ। ਇਸ ਤੋਂ ਬਾਅਦ aam aadmi party ਦੀ ਲੀਡਰਸ਼ਿਪ ਨੇ ਬਿਆਨਬਾਜ਼ੀ ਸ਼ੁਰੂ ਕਰ ਦਿੱਤੀ। ਹੁਣ ਉਹ ਭਾਰਤ ਸਰਕਾਰ ਦੇ ਮਹਿਕਮੇ ਈਡੀ, ਇਨਫੋਰਸਮੈਂਟ ਡਿਪਾਰਟਮੈਂਟ, ਉਸ ਨੂੰ ਮੋਦੀ ਦੀ ਈਡੀ ਕਹਿ ਕੇ ਭੰਡ ਰਹੇ ਹਨ। ਬਿਨਾਂ ਸਬੂਤਾਂ ਤੋਂ ਕੋਈ ਵੀ ਮਹਿਕਮਾ ਦੋਸਤੋ ਕਿਸੇ ਵੀ ਸਟੇਟ ਦੇ ਮੁੱਖ ਮੰਤਰੀ ਨੂੰ ਅਰੈਸਟ ਨਹੀਂ ਕਰ ਸਕਦਾ। ਜੇ ਉਹਨਾਂ ਕੋਲ ਕੁਝ ਸਬੂਤ ਹੋਣਗੇ ਤਾਂ ਹੀ ਤਾਂ ਉਹ ਇਹ ਕਦਮ ਚੁੱਕਣਗੇ। ਰਾਜਨੀਤਿਕ ਨੇਤਾਵਾਂ ਦੇ ਬਿਆਨ ਬੇਸ਼ੱਕ ਰਾਜਨੀਤਿਕ ਹੁੰਦੇ ਹਨ, ਪਰ ਇਹ ਸਮਾਜ ਵਿੱਚ ਸੰਦੇਸ਼ ਕੀ ਦੇ ਰਹੇ ਹਨ? ਦੋਸਤੋ, ਦੁੱਧ ਧੋਤੇ ਕੱਟੜ ਇਮਾਨਦਾਰ ਨੇਤਾਵਾਂ ਨੂੰ ਕੀ ਈਡੀ ਵਰਗਾ ਮਹਿਕਮਾ ਐਵੇਂ ਹੀ ਗ੍ਰਿਫਤਾਰ ਕਰ ਲਵੇਗਾ, ਉਹ ਵੀ ਬਿਨਾਂ ਠੋਸ ਸਬੂਤਾਂ ਤੋਂ?
ਉਸ ਤੋਂ ਬਾਅਦ ਇਸ ਕੇਸ ਵਿੱਚ ਇੱਕ ਪਾਰਟੀ ਦੀ ਲੀਡਰਸ਼ਿਪ ਅਦਾਲਤਾਂ ਦੀ ਵਿਵੇਕ ਉੱਤੇ ਵੀ ਤਾਂ ਸਵਾਲ ਪੈਦਾ ਕਰ ਹੀ ਰਹੀ ਹੈ। ਹਾਂਜੀ ਦੋਸਤੋ, ਜੋ aam aadmi party ਦੇ ਬਿਆਨ ਆ ਰਹੇ ਹਨ, ਉਸ ਤੋਂ ਸਿੱਧਾ ਸਿੱਧਾ ਅਦਾਲਤਾਂ ਉੱਪਰ ਵੀ ਸਵਾਲ ਚੁੱਕਿਆ ਹੀ ਜਾ ਰਿਹਾ ਹੈ। ਉਹਨਾਂ ਦੇ ਬਿਆਨਾਂ ਮੁਤਾਬਕ ਅਦਾਲਤਾਂ ਵਿੱਚ ਜੋ ਜੱਜ ਬੈਠੇ ਹਨ, ਸ਼ਾਇਦ ਉਹ ਕਮ ਅਕਲ ਹਨ ਜਾਂ ਅਕਲੋਂ ਅੰਨ੍ਹੇ ਹਨ। ਉਹ ਜੋ ਸਬੂਤ ਸਾਹਮਣੇ ਦਿੱਤੇ ਜਾਂਦੇ ਹਨ, ਉਹਨਾਂ ਨੂੰ ਸ਼ਾਇਦ ਸਮਝ ਹੀ ਨਹੀਂ ਸਕਦੇ ਅਤੇ aam aadmi party ਦੇ ਨੇਤਾਵਾਂ ਨੂੰ ਜ਼ਮਾਨਤ ਹੀ ਨਹੀਂ ਦਿੰਦੇ। ਦੋਸਤੋ, ਕੀ ਲੋਅਰ ਕੋਰਟ, ਕੀ ਹਾਈ ਕੋਰਟ ਅਤੇ ਇੱਥੋਂ ਤੱਕ ਕਿ ਸੁਪਰੀਮ ਕੋਰਟ, ਆਮ ਆਦਮੀ ਮੁਤਾਬਕ ਇਹਨਾਂ ਦੇ ਜੱਜ ਵੀ ਇੰਨੀ ਸਮਝ ਨਹੀਂ ਰੱਖਦੇ ਕਿ ਜਾਂਚ ਏਜੰਸੀ ਕੋਲ ਕੋਈ ਸਬੂਤ ਹੈ ਹੀ ਨਹੀਂ, ਜਿਵੇਂ ਇਹ ਨੇਤਾ ਦਾਅਵਾ ਕਰ ਰਹੇ ਹਨ। ਝੂਠੇ ਕੇਸ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਅਦਾਲਤਾਂ ਉਹਨਾਂ ਨੂੰ ਜ਼ਮਾਨਤਾਂ ਕਿਉਂ ਨਹੀਂ ਦਿੰਦੀਆਂ? ਇੱਕ ਵਾਰੀ ਜੋ ਉਹਨਾਂ ਨੇ ਬਿਆਨ ਦਿੱਤਾ ਹੈ, ਉਹ ਇੱਕ ਵਾਰੀ ਫੇਰ ਸੁਣਦੇ ਹਾਂ।
ईडी ने अपना असली रूप सामने रख दिया है कि जो छापे पड़ रहे हैं, जो समन्स आ रहे हैं, वो सिर्फ और सिर्फ एक ही मकसद से है कि वो दिल्ली के मुख्यमंत्री Arvind kejriwal पे हमला करना चाहते हैं, दिल्ली के मुख्यमंत्री Arvind kejriwal जी को कुचलना चाहते हैं। भारतीय जनता पार्टी को पता है, प्रधानमंत्री नरेंद्र मोदी जी को पता है कि अगर कोई एक नेता है जो उन्हें चैलेंज कर सकता है। अब शायद उन्हें लग रहा है कि उनकी जो गिरफ्तारी का मकसद है ये इस केस से पूरा ना हो, तो इसलिए उन्होंने एक और फर्जी केस में कल Arvind kejriwal जी को नोटिस भेज दिया। ये मामला जल बोर्ड वाला है क्या, ये तो हम भी जानना चाहते हैं। कल Arvind kejriwal जी को नोटिस भेज दिया। ये मामला एक और फर्जी केस में कल Arvind kejriwal जी को नोटिस भेज दिया।
ਦੋਸਤੋ, ਕੀ ਇਹਨਾਂ ਬਿਆਨਾਂ ਤੋਂ ਬਾਅਦ ਆਮ ਲੋਕਾਂ ਦਾ ਅਦਾਲਤਾਂ ਦੇ ਅਕਲੋਂ ਅੰਨ੍ਹੇ ਹੋਣ ਦਾ ਸੰਦੇਸ਼ ਆਮ ਲੋਕਾਂ ਵਿੱਚ ਨਹੀਂ ਜਾ ਰਿਹਾ? ਅਦਾਲਤਾਂ ਪ੍ਰਤੀ ਵਿਸ਼ਵਾਸ ਨਹੀਂ ਘਟ ਰਿਹਾ? ਪਤਾ ਨਹੀਂ ਦੋਸਤੋ, ਸਾਡੇ ਪੋਲੀਟੀਸ਼ੀਅਨ ਆਮ ਲੋਕਾਂ ਨੂੰ ਕਦੋਂ ਮੂਰਖ ਸਮਝਣਾ ਬੰਦ ਕਰਨਗੇ। ਸਾਰੇ ਸਰਕਾਰੀ ਅਦਾਰਿਆਂ ਨੂੰ ਉਹ ਭੰਡੀ ਹੀ ਜਾ ਰਹੇ ਹਨ। ਕਿਸੇ ਵੀ ਜਾਂਚ ਏਜੰਸੀ ਦੀ ਉਹ ਭਰੋਸੇਯੋਗਤਾ ਉਸ ਨੂੰ ਰਹਿਣ ਹੀ ਨਹੀਂ ਦਿੰਦੇ। ਸਭ ਨੂੰ ਦੱਸਦੇ ਹਨ ਕਿ ਉਹ ਮੋਦੀ ਦੇ ਹੁਕਮਾਂ ਨਾਲ ਚੱਲ ਰਿਹਾ ਹੈ। ਮੋਦੀ, ਨਰਿੰਦਰ ਮੋਦੀ, ਉਹ ਭਾਰਤ ਦਾ ਪ੍ਰਧਾਨ ਮੰਤਰੀ ਹੈ, ਪਰ ਉਹ ਵੀ ਨਿਯਮਾਂ ਅਨੁਸਾਰ ਹੀ ਕੰਮ ਕਰਦਾ ਹੈ। ਪਰ ਇਹ aam aadmi party ਦੇ ਨੇਤਾ ਇਹ ਸਮਝਦੇ ਹੀ ਨਹੀਂ। aam aadmi party ਦੇ ਨੇਤਾ ਲੋਕਾਂ ਵਿੱਚ ਇਹ ਸੰਦੇਸ਼, ਇਹ ਭਰਮ ਫੈਲਾ ਰਹੇ ਹਨ ਕਿ ਬਸ ਮੋਦੀ ਕਹਿੰਦਾ ਹੈ ਕਿ ਉਸ ਨੂੰ ਫੜ ਲਓ ਅਤੇ ਜਾਂਚ ਏਜੰਸੀਆਂ ਉਸ ਨੂੰ ਜਾ ਕੇ ਉਸ ਦੇ ਉੱਪਰ ਕੇਸ ਪਾ ਕੇ ਉਸ ਨੂੰ ਅਰੈਸਟ ਕਰ ਲੈਂਦੀਆਂ ਹਨ। ਕੋਈ ਸਬੂਤ, ਕੋਈ ਗਵਾਹ, ਕੋਈ ਕਾਨੂੰਨੀ ਨੁਕਤੇ, ਕੁਝ ਵੀ ਨਹੀਂ ਚੱਲਦਾ।
ਦੋਸਤੋ, ਅਦਾਲਤਾਂ ਦੇ ਹੁੰਦੇ ਇੰਨੀ ਹਨੇਰਗਰਦੀ ਕਦੇ ਵੀ ਨਹੀਂ ਹੋ ਸਕਦੀ। ਅਦਾਲਤਾਂ ਵੱਡੇ ਵੱਡੇ ਅਪਰਾਧੀਆਂ ਤੱਕ ਨੂੰ ਜ਼ਮਾਨਤਾਂ ਦੇ ਦਿੰਦੀਆਂ ਹਨ ਜਿੱਥੇ ਕੁਝ ਸ਼ੱਕ ਮਹਿਸੂਸ ਹੁੰਦਾ ਹੈ। ਫਿਰ ਇਹਨਾਂ ਦੇ aam aadmi party ਦੇ ਨੇਤਾਵਾਂ ਨੂੰ ਜੇ ਜ਼ਮਾਨਤਾਂ ਨਹੀਂ ਮਿਲਦੀਆਂ ਹਨ ਤਾਂ ਉਸ ਵਿੱਚ ਕੁਝ ਤਾਂ ਸ਼ੱਕੀ ਹੋਵੇਗਾ ਹੀ, ਜਿਸ ਕਰਕੇ ਅਦਾਲਤਾਂ ਉਹਨਾਂ ਨੂੰ ਜ਼ਮਾਨਤਾਂ ਨਹੀਂ ਦੇ ਰਹੀਆਂ ਹਨ। ਦੋਸਤੋ, ਇਹਨਾਂ ਨੇ ਪਿੱਛੇ ਜਿਹੇ ਇੱਕ ਹੋਰ ਭਰਮ ਫੈਲਾਇਆ ਕਿ aam aadmi party ਦੇ ਸਰਵਉੱਚ ਨੇਤਾ, ਟੋਪ ਦੇ ਨੇਤਾ, ਸਭ ਕੁਝ ਸਰਵੇ ਸਰਵਾ Arvind kejriwal, ਉਹਨਾਂ ਨੂੰ ਅਦਾਲਤ ਵਿੱਚੋਂ ਜ਼ਮਾਨਤ ਮਿਲ ਚੁੱਕੀ ਹੈ, ਉਸ ਦੇ ਬਾਵਜੂਦ ਉਹਨਾਂ ਨੂੰ ਕਿਉਂ ਬੁਲਾਇਆ ਜਾ ਰਿਹਾ ਹੈ ਸੰਮਣ ਦੇ ਕੇ, ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾ ਸਕਦਾ। ਇਹ aam aadmi party ਦੇ ਨੇਤਾਵਾਂ ਦਾ ਦਾਅਵਾ ਹੈ। ਪਰ ਦੋਸਤੋ, ਉਸ ਬਾਰੇ ਵੀ ਇਹ ਗੱਲ ਜਾਣਨੀ ਜ਼ਰੂਰੀ ਹੈ ਕਿ ਉਹਨਾਂ ਨੂੰ ਜੋ ਜ਼ਮਾਨਤ ਮਿਲੀ ਸੀ ਉਹ ਸਿਰਫ ਉਸ ਕੇਸ ਵਿੱਚ ਮਿਲੀ ਸੀ ਜਿਸ ਵਿੱਚ ਇਹਨਾਂ ਨੂੰ ਦਾਅਵਾ ਕੀਤਾ ਗਿਆ ਸੀ ਕਿ ਇਹ ਵਾਰ-ਵਾਰ ਸੰਮਣ ਮਿਲਣ ਤੇ ਪੇਸ਼ ਨਹੀਂ ਹੋ ਰਹੇ। ਦੋਸਤੋ, ਵਾਰ-ਵਾਰ ਸੰਮਣ ਨਾ ਮਿਲਣ ਤੇ ਪੇਸ਼ ਹੋਣ ਦੇ ਚੱਕਰ ਵਿੱਚ 1 ਜਾਂ 2 ਮਹੀਨੇ ਦੀ ਸਜ਼ਾ ਹੁੰਦੀ ਹੈ। ਦੋਸਤੋ, ਅਦਾਲਤਾਂ ਨੇ ਉਸ ਜੋ 1-2 ਮਹੀਨੇ ਦੀ ਸਜ਼ਾ ਹੁੰਦੀ ਹੈ ਸੰਮਣ ਮਿਲਣ ਤੇ ਪੇਸ਼ ਨਾ ਹੋਣ ਦੀ, ਉਸ ਉੱਪਰ ਰੋਕ ਲਾਈ ਸੀ ਅਤੇ ਜ਼ਮਾਨਤ ਦਿੱਤੀ ਸੀ, ਨਾ ਕਿ ਬਾਕੀ ਸਾਰੇ ਕੇਸਾਂ ਵਿੱਚ, ਖਾਸ ਕਰਕੇ ਲਿਕਵਰ ਸਕੈਮ ਵਿੱਚ। ਪਰ ਚਲਾਕੀ ਨਾਲ aam aadmi party ਦੀ ਲੀਡਰਸ਼ਿਪ ਇਹ ਕਹਿ ਰਹੀ ਹੈ, ਲੋਕਾਂ ਵਿੱਚ ਇਹ ਭਰਮ ਫੈਲਾ ਰਹੀ ਹੈ ਕਿ ਤਕਰੀਬਨ ਉਹਨਾਂ ਨੂੰ ਬੇਲ ਮਿਲ ਚੁੱਕੀ ਹੈ ਸ਼ਾਇਦ ਲਿਕਵਰ ਘੁਟਾਲੇ ਵਿੱਚ, ਜੋ ਕਿ ਸਰਾਸਰ ਝੂਠ ਹੈ। ਹੁਣ ਤਾਂ ਉਹਨਾਂ ਦੇ ਨੇਤਾ ਇਹ ਵੀ ਪ੍ਰਚਾਰ ਕਰਨ ਲੱਗ ਪਏ ਹਨ ਕਿ Arvind kejriwal ਦੀ ਗ੍ਰਿਫਤਾਰੀ ਲਈ ਈਡੀ ਝੂਠੇ ਕੇਸ ਬਣਾ ਬਣਾ ਕੇ Arvind kejriwal ਨੂੰ ਕਿਸੇ ਤਰ੍ਹਾਂ ਬਸ ਅਰੈਸਟ ਕਰਨਾ ਚਾਹੁੰਦੀ ਹੈ। ਬਹੁਤ ਹੀ ਅਫਸੋਸਜਨਕ ਬਿਆਨ ਹਨ ਦੋਸਤੋ ਇਹੋ ਜਿਹੇ।
कल शाम को Arvind kejriwal जी को एक और समन मोदी जी की ईडी ने भेज दिया कि गिरफ्तारी करने के लिए कोई बैकअप प्लान की शुरुआत हो रही है कि अगर इस मामले में नहीं गिरफ्तार कर पाए तो उस मामले में गिरफ्तार कर लेंगे, दूसरे मामले में नहीं गिरफ्तार कर पाए तो क्या पता 2-4 दिन में एक तीसरा मामला खुल जाए, तीसरे मामले में नहीं गिरफ्तार कर पाए तो।
ਦੋਸਤੋ, aam aadmi party ਦੇ ਨੇਤਾਵਾਂ ਦਾ ਦਾਅਵਾ ਹੈ ਕਿ ਉਹਨਾਂ ਨੂੰ ਲੋਕ ਸਭਾ ਵਿੱਚ ਪ੍ਰਚਾਰ ਕਰਨ ਤੋਂ ਰੋਕਣ ਲਈ, ਹਾਂਜੀ, Arvind kejriwal ਨੂੰ aam aadmi party ਦਾ ਲੋਕ ਸਭਾ ਦੀਆਂ ਚੁਣਾਵਾਂ ਵੇਲੇ ਪ੍ਰਚਾਰ ਕਰਨ ਤੋਂ ਰੋਕਣ ਲਈ ਈਡੀ ਜਾਅਲੀ ਅਤੇ ਫਰਜ਼ੀ ਕੇਸ ਬਣਾ ਕੇ ਉਹਨਾਂ ਨੂੰ ਅਰੈਸਟ ਕਰ ਸਕਦੀ ਹੈ। ਪਰ ਦੋਸਤੋ ਸੋਚੋ, ਇਹ ਉਹ ਪਾਰਟੀ ਹੈ ਜਿਸ ਦੇ ਲੋਕ ਸਭਾ ਵਿੱਚ ਸਿਰਫ ਇੱਕ ਮੈਂਬਰ ਹੈ, ਉਹ ਵੀ ਪੰਜਾਬ ਵਿੱਚੋਂ ਲੋਕ ਸਭਾ ਦੀ ਸੀਟ ਜਲੰਧਰ ਵਾਲੀ ਸੀਟ ਤੋਂ। ਦੋਸਤੋ, aam aadmi party ਦੇ ਨੇਤਾਵਾਂ ਦੇ ਇਹ ਬਿਆਨ ਬਹੁਤ ਹੀ ਅਫਸੋਸਨਾਕ ਅਤੇ ਸ਼ਰਮਨਾਕ ਹਨ। ਉਸ ਪਾਰਟੀ ਵੱਲੋਂ ਇਹ ਬਿਆਨ ਦਿੱਤੇ ਜਾ ਰਹੇ ਹਨ ਜਿਸ ਕੋਲ ਸਿਰਫ ਲੋਕ ਸਭਾ ਵਿੱਚ ਬਸ ਇੱਕ ਹੀ ਸੀਟ ਹੈ। ਭਵਿੱਖ ਵਿੱਚ ਵੀ ਉਮੀਦ ਹੈ ਕਿ ਇਹਨਾਂ ਦੀ ਗਿਣਤੀ ਲੋਕ ਸਭਾ ਵਿੱਚ ਸਿੰਗਲ ਡਿਜਿਟ ਵਿੱਚ ਹੀ ਰਹੇਗੀ। ਦੋਸਤੋ, ਜਿਨ੍ਹਾਂ ਪਾਰਟੀਆਂ ਦੀ ਲੋਕ ਸਭਾ ਵਿੱਚ ਡਬਲ ਡਿਜਿਟ ਵਿੱਚ ਮੌਜੂਦਗੀ ਹੈ, ਉਹਨਾਂ ਦੇ ਟੋਪ ਦੇ ਨੇਤਾ, ਉਹਨਾਂ ਨੂੰ ਤਾਂ ਕੋਈ ਗ੍ਰਿਫਤਾਰ ਨਹੀਂ ਕਰ ਰਿਹਾ। ਖਾਸ ਕਰਕੇ ਉਦਾਹਰਨ ਵਜੋਂ ਜੇ ਆਪਾਂ ਗੱਲ ਕਰੀਏ ਤਾਂ ਮਮਤਾ ਬਨਰਜੀ।
ਦੋਸਤੋ, ਜੇ ਕੁਝ ਸਬੂਤ ਹੋਣਗੇ ਤਾਂ ਹੀ ਤਾਂ ਈਡੀ ਇਹ ਕਾਰਵਾਈ ਕਰੇਗੀ ਉਹਨਾਂ ਨੂੰ ਅਰੈਸਟ ਕਰਨ ਦੀ। ਦੋਸਤੋ, ਅਦਾਲਤਾਂ ਤਾਂ ਹਨ ਹੀ, ਜੇ ਸਬੂਤ ਨਕਲੀ ਜਾਂ ਝੂਠੇ ਹਨ ਤਾਂ ਅਦਾਲਤਾਂ ਦੇ ਸਾਹਮਣੇ ਉਹਨਾਂ ਦੇ ਵਕੀਲਾਂ ਰਾਹੀਂ ਪੇਸ਼ ਹੋ ਕੇ ਉਹਨਾਂ ਨੂੰ ਝੱਟ ਜ਼ਮਾਨਤ ਮਿਲ ਹੀ ਜਾਵੇਗੀ। ਪਰ ਦੋਸਤੋ, ਸਭ ਨੂੰ ਪਤਾ ਹੈ ਕਿ ਅੰਦਰ ਦੀ ਸੱਚਾਈ ਕੀ ਹੈ, ਕੀ ਹੋਇਆ ਹੈ ਦਿੱਲੀ ਲਿਕਰ ਕੇਸ ਵਿੱਚ। ਦੋਸਤੋ, ਜੇ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਉਹਨਾਂ ਨੂੰ ਲਗਭਗ 1 ਸਾਲ ਤੋਂ ਜ਼ਮਾਨਤ ਨਹੀਂ ਮਿਲ ਰਹੀ ਹੈ ਅਤੇ ਨਾ ਹੀ aam aadmi party ਦੇ ਟੋਪ ਦੇ ਲੀਡਰ ਰਾਜ ਸਭਾ ਮੈਂਬਰ ਸੰਜੇ ਸਿੰਘ, ਉਹਨਾਂ ਨੂੰ ਵੀ ਹਾਲੇ ਤੱਕ ਜ਼ਮਾਨਤ ਨਹੀਂ ਮਿਲੀ ਹੈ, ਤਾਂ ਮਾਮਲਾ ਕੁਝ ਨਾ ਕੁਝ ਤਾਂ ਗੜਬੜ ਹੈ ਹੀ ਦੋਸਤੋ, ਖਾਸ ਕਰ ਅਦਾਲਤਾਂ ਦੀਆਂ ਨਜ਼ਰਾਂ ਵਿੱਚ। ਪਰ ਦੋਸਤੋ, ਚੁਣਿੰਦਾ ਦਿਨਾਂ ਦੀ ਗੱਲ ਹੈ, ਇੱਕ ਹਫ਼ਤਾ, 10 ਦਿਨ ਜਾਂ ਵੱਧ ਤੋਂ ਵੱਧ 15 ਦਿਨ, ਇਹ ਸਪਸ਼ਟ ਹੋ ਹੀ ਜਾਵੇਗਾ ਕਿ ਉਹ ਕੱਟੜ ਇਮਾਨਦਾਰ ਹਨ ਜਾਂ ਨਹੀਂ। ਜੇ ਕੱਟੜ ਇਮਾਨਦਾਰ ਹੋਣਗੇ ਤਾਂ ਅਦਾਲਤਾਂ ਉਹਨਾਂ ਨੂੰ ਝੱਟ ਜ਼ਮਾਨਤ ਦੇ ਹੀ ਦੇਣਗੀਆਂ ਅਰੈਸਟ ਤੋਂ ਬਾਅਦ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗ ਰਹੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਸਕਦੇ ਹੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।